ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸੂਟ ਦੀ ਲਾਈਨਿੰਗ ਕਟਿੰਗ ਕਰਕੇ ਦੱਸਾਂਗੇ ਵੀ ਆਪਾਂ ਕਿਹੜੇ ਸੌਖੇ ਤਰੀਕੇ ਨਾਲ ਸੂਟ ਦੀ ਲਾਈਨਿੰਗ ਨੂੰ ਕਟਿੰਗ ਕਰ ਸਕਦੇ ਹਾਂ। ਠੀਕ ਆ ਜੀ, ਆਪਾਂ ਲਾਈਨਿੰਗ ਨੂੰ ਇਸ ਤਰੀਕੇ ਨਾਲ ਵਿਛਾ ਲਿਆ। ਲਾਈਨਿੰਗ ਦਾ ਜਿਹੜਾ ਆਪਾਂ ਪਾਸਾ ਰੱਖਿਆ ਜੀ, ਇਹ ਆਡੀ ਲਾਈਨਿੰਗ ਰੱਖੀ ਆ ਆਪਾਂ। ਆਪਾਂ ਸਿੱਧੀ ਵੀ ਲਾਈਨਿੰਗ ਲਾ ਲੈਂਦੇ ਆ ਤੇ ਆਪਾਂ ਆਡੀ ਵੀ ਲਾਈਨਿੰਗ ਲਾ ਲੈਂਦੇ ਆ। ਠੀਕ ਆ ਜੀ, ਆਡੀ ਲਾਈਨਿੰਗ ਨਾਲ ਕੋਈ ਸੂਟ ਕਾਮ 'ਚ ਨਹੀਂ ਜਾਂਦਾ ਤੇ ਵਧੀਆ ਲਾਈਨਿੰਗ ਲੱਗਦੀ ਆ ਆਡੀ ਵੀ। ਇਹਦਾ ਇੱਕ ਫਾਇਦਾ ਜੀ, ਆਹ ਵਾਲੀ ਚੀਜ਼ ਆਪਾਂ ਨੂੰ ਫੋਲਡ ਨਹੀਂ ਕਰਨੀ ਪੈਂਦੀ ਆਡੀ ਲਾਈਨਿੰਗ ਦੀ। ਠੀਕ ਆ ਜੀ, ਤੇ ਲਾਈਨਿੰਗ ਸੂਟ ਤੇ ਲਾਉਣ ਤੋਂ ਪਹਿਲਾਂ ਤੁਸੀਂ ਵਾਸ਼ ਜ਼ਰੂਰ ਕਰ ਲੈਣੀ ਆ, ਉਹਨੂੰ ਇੱਕ ਦੋ ਘੰਟੇ ਦੀ ਭਿਉਂ ਕੇ ਜ਼ਰੂਰ ਰੱਖ ਦੇਣਾ ਤਾਂ ਜੋ ਜਿਹੜੇ ਕੱਪੜੇ ਨੇ ਸ਼ਰਿੰਕ ਹੋਣਾ ਹੋਊਗਾ ਵਿੱਚ ਹੋ ਜਾਊਗਾ। ਠੀਕ ਆ ਜੀ, ਦੇਖੋ ਆਪਾਂ ਇਸ ਤਰੀਕੇ ਨਾਲ ਲਾਈਨਿੰਗ ਵਿਛਾ ਲਈ ਆ ਤੇ ਇਸ ਤਰੀਕੇ ਨਾਲ ਵਿਛਾ ਕੇ ਲਾਈਨਿੰਗ ਨੂੰ ਚੰਗੀ ਤਰ੍ਹਾਂ ਆਪਾਂ ਸੂਟ ਜਿਹੜੇ ਹੈਗੇ ਆ ਕੱਪੜੇ 'ਚੋਂ ਵਾਲ ਕੱਢ ਲਾਂਗੇ ਲਾਈਨਿੰਗ 'ਚੋਂ। ਠੀਕ ਆ, ਤੁਸੀਂ ਵੀ ਲਾਈਨਿੰਗ ਨੂੰ ਇਸ ਤਰੀਕੇ ਨਾਲ ਆਡੀ ਲਾ ਸਕਦੇ ਆ, ਬਹੁਤ ਹੀ ਸੌਖਾ ਤਰੀਕਾ ਇਹ ਲਾਈਨਿੰਗ ਲਾਉਣ ਦਾ। ਉਸ ਤੋਂ ਬਾਅਦ ਆਪਾਂ ਆਪਣੇ ਸੂਟ ਦਾ ਕੱਪੜਾ ਲਾਵਾਂਗੇ, ਉਸ ਕੱਪੜੇ ਲਾਈਨਿੰਗ ਦੇ ਇਸ ਤਰੀਕੇ ਨਾਲ ਵਿਛਾ ਲਾਂਗੇ। ਠੀਕ ਆ, ਲਾਈਨਿੰਗ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਵਿਛਾ ਲਾਂਗੇ। ਜਿਹੜੀ ਲਾਈਨਿੰਗ ਹੈ ਤੁਹਾਡੀ ਸਾਈਡ ਤੋਂ ਟੇਢੀ ਨਹੀਂ ਹੋਣੀ ਚਾਹੀਦੀ, ਬਿਲਕੁਲ ਸਿੱਧੀ ਸਿੱਧੀ ਲਾਈਨਿੰਗ ਤੁਹਾਡੀ ਹੋਣੀ ਚਾਹੀਦੀ ਆ। ਠੀਕ ਆ ਜੀ, ਇਸ ਤਰੀਕੇ ਨਾਲ ਵਿਛਾ ਕੇ ਉੱਪਰੋਂ ਆਪਾਂ ਬਰਾਬਰ ਰੱਖ ਲਾਂਗੇ ਬਿਲਕੁਲ ਲਾਈਨਿੰਗ ਨੂੰ। ਠੀਕ ਆ, ਬਹੁਤ ਹੀ ਸੌਖਾ ਤਰੀਕਾ ਇਹ ਲਾਈਨਿੰਗ ਕਟਿੰਗ ਕਰਨ ਦਾ। ਤੇ ਇਸ ਤੋਂ ਬਾਅਦ ਤੁਸੀਂ ਜਦੋਂ ਲਾਈਨਿੰਗ ਵਿਛਾ ਲਈ, ਵਿਛਾਉਣ ਤੋਂ ਬਾਅਦ ਤੁਸੀਂ ਇਦਾਂ ਸੂਟ ਨੂੰ ਉੱਪਰ ਰੱਖ ਦੇਣਾ। ਠੀਕ ਆ, ਚੰਗੇ ਤਰੀਕੇ ਨਾਲ ਵਿਛਾ ਦੇਣਾ ਸੂਟ ਨੂੰ। ਵਿਛਾਉਣ ਤੋਂ ਬਾਅਦ ਤੁਸੀਂ ਨਾ ਤਾਂ ਆਪਣੇ ਕੋਈ ਕੱਪੜੇ 'ਚ ਵਾਲ ਹੋਣਾ ਚਾਹੀਦਾ ਤੇ ਨਾ ਹੀ ਆਪਣੇ ਲਾਈਨਿੰਗ 'ਚ ਕੋਈ ਵਾਲ ਹੋਣਾ ਚਾਹੀਦਾ। ਠੀਕ ਆ, ਫਿਰ ਤੁਸੀਂ ਸੇਮ ਜਿਵੇਂ ਜਿਵੇਂ ਆਪਣਾ ਸੂਟ ਕਟਿੰਗ ਕੀਤਾ ਹੋਇਆ ਉਹਦੇ ਨਾਲ ਨਾਲ ਤੁਸੀਂ ਕੱਪੜੇ ਲਾਈਨਿੰਗ ਨੂੰ ਕਟਿੰਗ ਕਰ ਦੇਣਾ। ਬਿਲਕੁਲ ਨਾਲ ਨਾਲ ਕਟਿੰਗ ਕਰਾਂਗੇ ਆਪਾਂ। ਫਰੰਟ ਵਾਲੇ ਪੱਲੇ ਦੀ ਲਾਈਨਿੰਗ ਕਟਿੰਗ ਹੋ ਗਈ ਆ। ਠੀਕ ਹੈ, ਇਸ ਤੋਂ ਬਾਅਦ ਤੁਸੀਂ ਸੇਮ ਇਸ ਤਰੀਕੇ ਨਾਲ ਤਹਿ ਮਾਰ ਕੇ ਇਹਨੂੰ ਰੱਖ ਦੇਣਾ। ਠੀਕ ਹੈ ਜੀ, ਤਾਂ ਜੋ ਆਪਾਂ ਜਦੋਂ ਸਟਿਚ ਕਰੀਏ ਤਾਂ ਆਪਣੀ ਜਿਹੜੇ ਲਾਈਨਿੰਗ ਤੇ ਸੂਟ 'ਚ ਕੋਈ ਵੀ ਵਾਲ ਨਾ ਪੈਣ। ਇਸ ਤੋਂ ਬਾਅਦ ਆਪਾਂ ਬੈਕ ਵਾਲੇ ਪੱਲੇ ਤੇ ਲਾਈਨਿੰਗ ਲਾਵਾਂਗੇ। ਇਹਨੂੰ ਵੀ ਆਪਾਂ ਸੇਮ ਇਸ ਤਰੀਕੇ ਨਾਲ ਹੀ ਵਿਛਾ ਦੇਣਾ ਚੰਗੀ ਤਰੀਕੇ ਨਾਲ।
ਕੋਈ ਵੀ ਵਲ ਨਾ ਹੋਵੇ ਆਪਣੇ ਸੂਟ ਦੇ ਵਿੱਚ। ਇਸ ਤੋਂ ਬਾਅਦ ਆਪਾਂ ਕਮੀਜ਼ ਦਾ ਬੈਕ ਵਾਲਾ ਪੱਲਾ ਲਵਾਂਗੇ ਤੇ ਜਿਹੜਾ ਆਪਾਂ ਕਮੀਜ਼ ਦੇ ਉੱਪਰ ਵਾਲਾ ਪਾਸਾ ਰੱਖਣਾ, ਇਹ ਆਪਣਾ ਸਿੱਧੇ ਵਾਲਾ ਪਾਸਾ ਹੋਣਾ ਚਾਹੀਦਾ, ਠੀਕ ਆ। ਤੇ ਜਿਹੜਾ ਵਿੱਚ ਜਾਊਗਾ ਆਹ ਵਾਲਾ ਕੱਪੜਾ, ਇਹ ਆਪਣਾ ਪੁੱਠਾ ਹੋਣਾ ਚਾਹੀਦਾ, ਠੀਕ। ਇਸ ਤਰੀਕੇ ਨਾਲ ਆਪਾਂ ਉੱਪਰ ਵਿਛਾ ਲਾਂਗੇ ਕੱਪੜੇ ਨੂੰ, ਠੀਕ ਆ ਜੀ। ਸਾਈਡਾਂ ਤੋਂ ਆਪਣਾ ਬਰਾਬਰ ਹੋਣਾ ਚਾਹੀਦਾ। ਤੇ ਆਪਾਂ ਹੁਣ ਜਿਹੜਾ ਲਾਈਨਿੰਗ ਦਾ ਕੱਪੜਾ ਕਟਿੰਗ ਕਰਨਾ, ਉਹ ਸੂਟ ਦੇ ਕੱਪੜੇ ਦੇ ਨਾਲ ਨਾਲ ਕਟਿੰਗ ਕਰਾਂਗੇ। ਗਲਾ ਵੀ ਕਟਿੰਗ ਕਰ ਦਾਂਗੇ ਸੇਮ ਹੀ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਰੱਖ ਦਿਆਂਗੇ। ਇਸ ਤੋਂ ਬਾਅਦ ਆਪਾਂ ਬਾਹਾਂ ਦੀ ਲਾਈਨਿੰਗ ਕਟਿੰਗ ਕਰਾਂਗੇ ਤੇ ਬਾਂਹ ਦਾ ਸਿੱਧੇ ਵਾਲਾ ਪਾਸਾ ਉੱਪਰ ਰੱਖਾਂਗੇ ਇਸ ਤਰੀਕੇ ਨਾਲ। ਪਹਿਲਾਂ ਆਪਾਂ ਇੱਕ ਬਾਂਹ ਨੂੰ ਕਟਿੰਗ ਕਰ ਲਾਂਗੇ ਇਸ ਤਰ੍ਹਾਂ ਰੱਖ ਕੇ ਉੱਪਰ, ਤੇ ਬਾਂਹ ਦੇ ਨਾਲ ਨਾਲ ਆਪਾਂ ਲਾਈਨਿੰਗ ਨੂੰ ਕਟਿੰਗ ਕਰ ਦਿਆਂਗੇ। ਠੀਕ ਹੈ ਜੀ, ਇੱਕ ਬਾਂਹ ਆਪਣੀ ਕਟਿੰਗ ਹੋ ਗਈ। ਜਦੋਂ ਤੁਸੀਂ ਬਾਂਹ ਇਥੋਂ ਲਾਈਨਿੰਗ ਕਟਿੰਗ ਕਰਕੇ ਚੱਕਣੀ ਹੈ ਨਾ, ਤੁਸੀਂ ਬਾਂਹ ਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਤਾਂ ਜੋ ਆਪਣੀ ਲਾਈਨਿੰਗ ਜਿਹੜੀ ਹੈਗੀ ਗਾਂਹ ਪਿਛਾਂਹ ਨਾ ਹੋਵੇ। ਤੇ ਆਪਾਂ ਇਸ ਤਰੀਕੇ ਨਾਲ ਚੁੱਕ ਕੇ ਸਿਲਾਈ ਲਾ ਦਈਏ, ਠੀਕ ਹੈ ਜੀ। ਹੁਣ ਦੂਸਰੀ ਬਾਂਹ ਦੀ ਕਟਿੰਗ ਕਰਾਂਗੇ ਆਪਾਂ। ਇਸ ਤਰੀਕੇ ਨਾਲ ਰੱਖ ਕੇ ਤੇ ਬਾਂਹ ਦੇ ਨਾਲ ਨਾਲ ਕਟਿੰਗ ਕਰ ਦਾਂਗੇ ਲਾਈਨਿੰਗ ਨੂੰ।
ਵਾਰ ਸੇਮ ਉਸ ਤਰੀਕੇ ਨਾਲ ਹੀ ਆਪਾਂ ਇਸ ਤਰੀਕੇ ਨਾਲ ਰੱਖ ਦਿਆਂਗੇ ਫੋਲਡ ਕਰਕੇ, ਠੀਕ ਆ ਜੀ। ਤੇ ਆਪਣੀ ਲਾਈਨਿੰਗ ਵਾਲੇ ਕਮੀਜ਼ ਦੀ ਕਟਿੰਗ ਹੋ ਗਈ ਆ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰੀਕੇ ਲੱਗੀ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।